ਦੋਸਤੋ, ਅੱਜ ਮੋਰਚੇ ਦੇ ਵਿੱਚ ਆਪਣੇ ਵੇਰਕਾ ਯੂਨੀਅਨ ਵਾਲੇ ਵੀਰ ਦੁੱਧ ਦੇ ਕੈਨ ਲੈ ਕੇ ਪਹੁੰਚੇ ਆ ਜੀ। ਉਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਹੈ ਜੀ। ਜਿੱਥੇ ਵੀ ਆਪਣਾ ਮੋਰਚਾ ਲੱਗਦਾ ਹੈ ਜੀ, ਉੱਥੇ ਹੀ ਪਹੁੰਚਦੇ ਆ। ਇਹ ਆ ਸਾਡੇ ਪ੍ਰਧਾਨ ਸਾਹਿਬ ਜੀ, ਤੁਹਾਨੂੰ ਸਾਰੀ ਗੱਲਬਾਤ ਤੋਂ ਵੀ ਜਾਣੂ ਵੀ ਕਰਾਵਾਂਗੇ, ਕਿਉਂਕਿ ਦੁੱਧ ਬਿਨਾ ਗੱਲ, ਕਿਉਂਕਿ ਚਾਹ ਪਾਣੀ ਪੀਣਾ ਸੰਗਤਾਂ ਨੇ ਬੜਾ ਕੁਝ ਹਨਾ, ਸਾਰਾ ਦਿਨ ਮੋਰਚੇ ਚੱਲਦੇ ਆ। ਇਹਨਾਂ ਵੀਰਾਂ ਵੱਲੋਂ ਇਹ ਮੈਸੇਜ ਆ ਵੀ ਭਾਵੇਂ ਦਸ ਕੈਨ ਲੱਗ ਜਾਣ, ਭਾਵੇਂ ਪੰਦਰਾਂ, ਇਹ ਵੀਰ ਲੈ ਕੇ ਪਹੁੰਚਦੇ ਆ। ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ। ਬਾਕੀ ਆਹ ਵੇਖ ਲਓ ਤੁਸੀਂ, ਗੱਡੀ ਦੇ ਵਿੱਚ ਭਾਊ ਜੀ ਪੂਰਾ ਕੈਨ ਫੁੱਲ ਲੈ ਕੇ ਆਏ ਆ, ਤੇ ਜੇ ਆਂਦੇ ਹੋਰ ਵੀ ਜ਼ਰੂਰਤ ਆ ਤਾਂ ਉਹ ਵੀ ਪਹੁੰਚਦਾ ਕਰਾਂਗੇ। ਬਾਕੀ ਆਪਾਂ ਜਾਣਕਾਰੀ ਲੈਂਦੇ ਆ ਪ੍ਰਧਾਨ ਸਾਹਿਬ ਕੋਲ। ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਸਾਹਿਬ ਜੀ।
ਸਤਿ ਸ਼੍ਰੀ ਅਕਾਲ।
ਪ੍ਰਧਾਨ ਸਾਹਿਬ ਜੀ, ਕੀ ਨਾਂ ਹੈ ਜੀ ਆਪਣਾ?
ਭੁਪਿੰਦਰ ਸਿੰਘ ਤੂਤ ਜੀ।
ਤੇ ਸਰ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਦੁੱਧ ਲੈ ਕੇ ਆਏ ਆ, ਕੀ ਸਿਸਟਮ?
ਵੇਖੋ ਜੀ, ਕਹਿਣਾ ਚਾਹੁੰਦੇ ਜੀ, ਜਿੱਥੇ ਸਰਕਾਰਾਂ ਨੇ ਸਾਡੀ ਕਿਸਾਨੀ ਤੇ ਜਵਾਨੀ ਨੂੰ ਰੋਲਿਆ ਹੋਇਆ ਏ, ਉੱਥੇ ਹੀ ਅੱਜ ਜਿਹੜੀ ਪੰਜਾਬ ਸਰਕਾਰ ਆ ਤੇ ਵੇਰਕਾ ਮੈਨੇਜਮੈਂਟ ਆ, ਜਿਹੜੇ ਵੇਰਕਾ ਅਫਸਰਸ਼ਾਹੀ ਆ, ਇਹ ਸਾਡੀ ਜਿਹੜੀ ਨਿੱਤ ਦੀ ਫਸਲ ਆ, ਜਿਹੜੀ ਕਿ ਅਸੀਂ ਸਵੇਰੇ ਉੱਠਦਿਆਂ ਸਾਰ ਹੀ ਪੈਸੇ ਵੱਟਣੇ ਹੁੰਦੇ ਇਸ ਫਸਲ ਦੇ, ਸਾਡੀ ਇਹ ਦੁੱਧ ਦੀ ਫਸਲ ਨੂੰ ਵੀ ਜਿਹੜਾ ਵਾ ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਦੇਣ ਵਾਸਤੇ ਪੱਬਾਂ ਭਾਰ ਬੈਠੀ ਆ।
ਬਿਲਕੁਲ, ਵਾਹ ਜੀ ਵਾਹ,
ਕਿਉਂਕਿ ਕਈ ਲੰਮੇ ਸਮੇਂ ਤੋਂ ਲੈ ਕਰਕੇ ਸਾਡੀ ਜਿਹੜੀ ਸਕੱਤਰ ਯੂਨੀਅਨ ਆ, ਇਹ ਲੜਾਈ ਲੜਦੀ ਆ ਰਹੀ ਆ ਕਿ ਇਹ ਜਿਹੜਾ ਦਾਇਰਾ ਹੈ, ਇਹ ਵੇਰਕਾ ਦਾਇਰਾ ਜਿਹੜਾ ਇਹ ਕਿਸਾਨਾਂ ਦਾ ਦਾਇਰਾ ਹੈ। ਕਿਉਂਕਿ ਅੱਜ ਕੱਲ੍ਹ ਜ਼ੋਰ ਦੇ ਨਾਲ ਜਿਹੜੀ ਪੰਜਾਬ ਸਰਕਾਰ ਤੇ ਵੇਰਕਾ ਅਫਸਰਸ਼ਾਹੀ ਆ, ਇਹ ਆਪਸ ਵਿੱਚ ਦੀ ਮਿਲ ਕੇ ਤੇ ਇਹ ਜਿਹੜਾ ਦਾਇਰਾ ਸਾਡਾ ਕਿਸਾਨਾਂ ਦਾ, ਇਹਨੂੰ ਕਾਰਪੋਰੇਟ ਘਰਾਣਿਆਂ ਨੂੰ ਦੇਣ ਵਾਸਤੇ ਪੂਰਾ ਜ਼ੋਰ ਲਾ ਰਹੀ ਆ। ਇਸ ਤੇ ਸਾਡੇ ਸਕੱਤਰ ਆਲ ਪੰਜਾਬ ਜਿਹੜਾ ਹੈ ਉਹ ਪੂਰੀ ਲੜਾਈ ਲੜ ਰਹੇ ਆ। ਤੇ ਹੁਣ ਜਿੱਥੇ ਜਿੱਥੇ ਵੀ ਕਿਸਾਨ ਭਰਾ ਸਾਡੇ ਜਵਾਨੀ ਤੇ ਕਿਸਾਨੀ ਨੂੰ ਬਚਾਉਣ ਬਦਲੇ ਧਰਨੇ ਲਾਉਂਦੇ ਆ, ਸਾਡੀ ਯੂਨੀਅਨ ਨੇ ਇਹ ਫੈਸਲਾ ਲਿਆ ਆਲ ਪੰਜਾਬ ਨੇ ਕਿ ਕਿਸਾਨਾਂ ਨੂੰ ਸਮਰਥਨ ਦਿੱਤਾ ਜਾਵੇ। ਅੱਜ ਕਿਸਾਨ ਵੀਰਾਂ ਨੇ ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ ਧਰਨੇ ਲਾਏ ਆ, ਸਾਡੀ ਜਿਹੜੀ ਯੂਨੀਅਨ ਆ ਹਰੇਕ ਜਗ੍ਹਾ ਤੇ ਦੁੱਧ ਦੀ ਸੇਵਾ ਲੈ ਕੇ ਚਾਹ ਵਾਸਤੇ ਉੱਥੇ ਪਹੁੰਚੀ ਆ। ਸਾਰਿਆਂ ਥਾਵਾਂ ਤੋਂ ਹੀ ਮੈਸੇਜ ਆ ਰਹੇ ਆ ਕਿ ਅਸੀਂ ਜਿੱਥੇ ਜਿੱਥੇ ਵੀ ਧਰਨਾ ਲੱਗਾ ਹੈ ਉੱਥੇ ਉੱਥੇ ਦੁੱਧ ਲੈ ਕੇ ਪਹੁੰਚੇ ਆ। ਅੱਗੇ ਤੋਂ ਵੀ ਅਸੀਂ ਕਿਸਾਨ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਥੇ ਵੀ ਸਾਡੇ ਭਰਾ ਇਹ ਮੋਰਚਾ ਲਾਉਣਗੇ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜਾਂਗੇ। ਤੇ ਚਾਹ ਪਾਣੀ ਵਾਸਤੇ ਜਿਹੜਾ ਦੁੱਧ ਆ, ਇਹ ਹੈ ਤੇ ਸਾਡੇ ਕਿਸਾਨ ਭਰਾਵਾਂ ਦਾ ਹੀ ਆ, ਪਰ ਜਿੰਨੀ ਕੁ ਸਾਡੀ ਡਿਊਟੀ ਲੱਗੀ ਆ ਕਿ ਇਹਨੂੰ ਇਕੱਠਾ ਕਰਕੇ ਅਸੀਂ ਚਾਹ ਪਾਣੀ ਵਾਸਤੇ ਜਿੰਨਾ ਵੀ ਦੁੱਧ ਲੱਗੇ, ਕੁਇੰਟਲ ਲੱਗੇ, ਦੋ ਕੁਇੰਟਲ ਲੱਗੇ, ਦਸ ਕੁਇੰਟਲ ਲੱਗੇ, ਜਿੰਨਾ ਵੀ ਲੱਗੇ, ਜਿਹੜਾ ਦੁੱਧ ਵਾ ਉਹ ਸਾਡੀ ਸਕੱਤਰ ਯੂਨੀਅਨ ਜਿਹੜੀ ਆ ਉਹ ਲੈ ਕੇ ਪਹੁੰਚਿਆ ਕਰੂਗੀ।
ਵਾਹ ਜੀ ਵਾਹ, ਵਾਹ ਜੀ ਵਾਹ,
ਅਸੀਂ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਆ ਕਿ ਜਿੱਥੇ ਆਪਾਂ ਕਿਸਾਨੀ ਤੇ ਜਵਾਨੀ ਵਾਸਤੇ ਲੜਾਈ ਲੜ ਰਹੇ ਆ, ਉੱਥੇ ਹੀ ਆਪਾਂ ਨੂੰ ਇਹ ਦੁੱਧ ਦੀ ਜਿਹੜੀ ਆਪਣੀ ਫਸਲ ਆ, ਜਿਹੜੀ ਸਵੇਰੇ ਉੱਠਦਿਆਂ ਸਾਰ ਆਪਾਂ ਨੂੰ ਪੈਸੇ ਦਿੰਦੀ ਆ, ਇਹਦੇ ਵੱਲ ਵੀ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ। ਕਿਉਂਕਿ ਜੇਕਰ ਇਹ ਸਾਡਾ ਦਾਇਰਾ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਜਾਂਦਾ ਹੈ ਤਾਂ ਸਾਡੇ ਦੁੱਧ ਦੀ ਬਿਲਕੁਲ ਬੇਕਦਰੀ ਹੋ ਜਾਊਗੀ। ਇਸ ਕਰਕੇ ਸਾਨੂੰ ਇਹ ਦਾਇਰਾ ਸਾਂਭਣ ਵਾਸਤੇ ਬਹੁਤ ਧਿਆਨ ਦੇਣ ਦੀ ਜ਼ਰੂਰਤ ਆ ਜੀ।
ਵਾਹ ਜੀ ਵਾਹ, ਬਹੁਤ ਵਧੀਆ ਜੀ, ਧੰਨਵਾਦ ਜੀ, ਬੜੀ ਵਧੀਆ ਜਾਣਕਾਰੀ ਦਿੱਤੀ ਪ੍ਰਧਾਨ ਸਾਹਿਬ ਜੀ ਨੇ। ਵੇਖੋ, ਆਂਦੇ ਵੀ ਜਦੋਂ ਵੀ ਲੋੜ ਪਈ ਆ, ਭਾਵੇਂ ਪੰਜ ਭਾਵੇਂ ਦਸ ਕੁਇੰਟਲ, ਜਿੰਨਾ ਵੀ ਦੁੱਧ ਲੱਗੇ, ਇਹ ਯੂਨੀਅਨ ਵੱਲੋਂ ਸਕੱਤਰ ਵੇਰਕਾ ਸਕੱਤਰ ਯੂਨੀਅਨ ਲੈ ਕੇ ਪਹੁੰਚਦੇ ਆ ਜੀ।
ਹਾਂ, ਵੇਰਕਾ।
ਤੇ ਬੜੀ ਵਧੀਆ ਗੱਲ ਵੀ ਇਹ ਆਪਣੇ ਕਿਸਾਨ ਭਰਾਵਾਂ ਦਾ ਦੁੱਧ ਆ, ਪਰ ਆਪਾਂ ਪੈਸੇ ਲੈ ਲੈਂਦੇ ਆ ਵੇਚ ਕੇ, ਪਰ ਇਹਨਾਂ ਵੱਲੋਂ ਫ੍ਰੀ ਸੇਵਾ ਹੈ ਜੀ। ਬੜਾ ਵੱਡਾ ਦਿਲ ਆ ਇਹਨਾਂ ਵੀਰਾਂ ਦਾ, ਕਿਉਂਕਿ ਕਿਸੇ ਦਾ ਕਿਲੋ ਦੁੱਧ ਵੀ ਹੋਵੇ ਨਾ ਤੇ ਅਗਲਾ ਪਾਈਆ ਗਲਾਸ ਦੁੱਧ ਦਾ ਨਹੀਂ ਦਿੰਦਾ ਵੀ ਭਾਈ ਸਾਹਿਬ ਜੀ ਸਾਡਾ ਆਪਣਾ ਹੀ ਸਰਨਾ। ਬਹੁਤ ਵੱਡੇ ਦਿਲ ਦੇ ਨਾਲ ਭਾਊ ਜੀ ਇਹੋ ਜਿਹੀਆਂ ਸੇਵਾ ਹੁੰਦੀਆਂ ਨੇ। ਬਾਕੀ ਤੁਸੀਂ ਦੇਖ ਸਕਦੇ ਆ ਦੁੱਧ ਦਾ, ਹੋਰ ਵੀ ਆਂਦੇ ਲੋੜ ਪਈ ਤਾਂ ਲੈ ਕੇ ਆਵਾਂਗੇ। ਤੇ ਨਾਲ ਸਾਡੇ ਸਭਰਾਵਾਂ ਵਾਲੇ ਪ੍ਰਧਾਨ ਸਾਹਿਬ ਜੀ। ਹਾਂਜੀ ਪ੍ਰਧਾਨ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਆ? ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਐਡਾ ਉਪਰਾਲਾ ਕੀਤਾ। ਨਾਂ ਦੱਸੋ ਪਹਿਲਾਂ ਤਾਂ ਜੀ।
ਮੇਰਾ ਨਾਮ ਗੁਰਦੇਵ ਸਿੰਘ ਜੀ ਸਭਰਾ ਜੀ।
ਹਾਂਜੀ।
ਹਾਂਜੀ, ਮੈਂ ਜੀ ਬੇਨਤੀ ਆ ਵੀ ਜਿੱਥੇ ਵੀ ਸੇਵਾ ਪਵੇਗੀ, ਸਾਡੀ ਯੂਨੀਅਨ ਉੱਥੇ ਹੀ ਪਹੁੰਚੇਗੀ ਸੇਵਾ ਲੈ ਕੇ।
ਵਾਹ ਜੀ ਵਾਹ, ਧੰਨਵਾਦ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਤੇ ਬਾਕੀ ਸਾਡੇ ਪ੍ਰਧਾਨ ਸਾਹਿਬ ਜੀ ਵੀ ਦੋ ਸ਼ਬਦ ਕਹਿਣਗੇ। ਹਾਂਜੀ ਪ੍ਰਧਾਨ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਆ? ਵੇਖੋ, ਅੱਜ ਕੱਲ੍ਹ ਤਾਂ ਕੋਈ ਪਾਈਆ ਦੁੱਧ ਨਹੀਂ ਦਿੰਦਾ ਜੇ ਕਿਤੇ ਆਂਢ ਗੁਆਂਢ ਦੀ ਲੋੜ ਪੈ ਜੇ, ਤੇ ਵੇਖੋ ਕਿੱਡੇ ਵੱਡੇ ਦਿਲ ਦੇ ਨਾਲ ਆਂਦੇ ਭਾਵੇਂ ਦਸ ਕੁਇੰਟਲ ਲੱਗ ਜੇ, ਪੰਜ ਲੱਗ ਜੇ, ਲੈ ਕੇ ਪਹੁੰਚਦੇ ਆ। ਕੀ ਕਹਿਣਾ ਚਾਹੁੰਦੇ ਆ ਤੁਸੀਂ ਜੀ ਇਹਨਾਂ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ
ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੱਡਾ ਦਾ ਜ਼ੋਨ ਪ੍ਰਧਾਨ ਤੇ ਇਹ ਸ- ਸਕੱਤਰ ਯੂਨੀਅਨ ਦਾ ਵੀ ਮੈਂਬਰ ਆ। ਇਹਨਾਂ ਦੇ ਨਾਲ ਵੀ ਆਪਣੀ ਸੇਵਾ ਨਿਭਾਈ ਦੀ ਆ ਤੇ ਇਹ ਜਿੱਥੇ ਵੀ ਆਪਣਾ ਪਿੱਛੇ ਵੀ ਧਰਨਾ ਸੀ ਆਪਣਾ ਤਰਨਤਾਰਨ ਡੀਸੀ ਦਫ਼ਤਰ ਕਿਸਾਨਾਂ ਦਾ, ਉੱਥੇ ਵੀ ਇਹਨਾਂ ਨੇ ਬਹੁਤ ਵੱਡੀ ਸੇਵਾ ਨਿਭਾਈ ਆ।
ਹੂੰ
ਇੱਥੇ ਵੀ ਤੇ ਇਹਨਾਂ ਦਾ ਐਲਾਨ ਆ ਕਿ ਜਿੰਨਾ ਵੀ ਦੁੱਧ ਲਾਗਤ ਆਪਣੇ ਦੁੱਧ ਦੀ ਹੋਊਗੀ, ਉਨੀ ਅਸੀਂ ਲੈ ਕੇ ਪਹੁੰਚਾਂਗੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਟੀਮ ਦਾ।
ਧੰਨਵਾਦ ਜੀ, ਬਹੁਤ ਵਧੀਆ ਵਿਚਾਰ ਦਿੱਤੇ ਵੀਰ ਜੀ। ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ, ਕਿਉਂਕਿ ਹੌਸਲੇ ਤੋਂ ਬਿਨਾ ਤੇ ਦਿਲ ਤੋਂ ਬਿਨਾ ਬਾਈ ਜੀ ਏਡੇ ਏਡੇ ਕੰਮ ਨਹੀਂ ਹੁੰਦੇ, ਕਿਉਂਕਿ ਜਿਹੜਾ ਬੰਦਾ ਵੱਡੇ ਜਿਗਰੇ ਵਾਲੇ ਹੁੰਦੇ ਆ, ਬੜਾ ਕੁਝ ਵੇਖ ਕੇ ਫਿਰ ਭਾਊ ਜੀ ਐਡੇ ਭਰੇ ਕੈਨ, ਵੱਡੇ ਵੱਡੇ ਕੈਨ ਦੁੱਧ ਦੇ ਲੈ ਕੇ ਭਾਊ ਜੀ ਪਹੁੰਚਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।